ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ, ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਤੇ ਮਲੇਰੀਆ ਦੇ ਜਿਹੜੀ ਸਾਡੀ ਅ, ਆਪਣੇ ਅ, ਡੇਂਗੂ ਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤੇ ਅ, ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫਤੇ 'ਚ ਇੱਕ ਵਾਰੀ ਫਰਾਈਡੇ, ਤੇ ਉਸ ਦਿਨ ਘਰ ਘਰ ਜਾ ਕੇ ਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ ਸੰਸਥਾ ਦੇ ਵਿੱਚ। ਠੀਕ।